ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ sandhu badarpuria dairy farm ਵਿੱਚ। ਆਸ ਕਰਦੇ ਹਾਂ ਜੋ ਵੀ ਚੈਨਲ ਦੇ ਨਾਲ ਜੁੜੇ ਆ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਅੱਜ ਪਹੁੰਚ ਚੁੱਕੇ ਹਾਂ ਪਿੰਡ ਸੁਰਸਿੰਘ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਸੱਜਣੋਂ ਨੂੰ ਝਬਾਲ। ਠੀਕ ਆ ਜੀ, ਬਾਕੀ ਸਾਰੀ ਡਿਟੇਲ ਲੈ ਕੇ ਵੀਰ ਤੋਂ ਦਿੰਨੇ ਆ। ਦੋ ਵਹਿੜਾਂ ਸੂਈਆਂ ਸਵਾਈਆਂ, ਇੱਕ ਨੀਲੀ ਰਾਵੀ ਦੀ ਕੱਟੀ ਤੇ ਇੱਕ ਜਿਹੜੀ ਆ ਬਰੀਡ ਵਾਲੀ ਵੱਛੀ। ਚਾਰ ਐਨੀਮਲ ਆ, ਚੌਂ ਦੀ ਡਿਟੇਲ ਲੈ ਕੇ ਸਾਂਝੀ ਕਰਾਂਗੇ। ਨਰਖ ਤੇ ਪਰਖ ਤਸੱਲੀ ਕਰਕੇ ਲੈ ਕੇ ਜਾਣਾ। ਐਂਡ ਤੱਕ ਜਰੂਰ ਜੁੜੇ ਰਹੋ ਤੇ ਗਾਂਹ ਵੱਧ ਤੋਂ ਵੱਧ ਸ਼ੇਅਰ ਵੀਡੀਓ ਨੂੰ ਕਰਿਓ, ਹੋਰ ਵੀ ਕਿਸੇ ਵੀਰ ਦਾ ਪੂਰਾ ਕੋਈ ਫਾਇਦਾ ਹੋ ਜੇ। ਆਓ ਲਈਏ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਚੜ੍ਹਦੀ ਕਲਾ ਭਰਾ?
ਬਹੁਤ ਵਧੀਆ ਵੀਰ ਜੀ, ਬਹੁਤ ਵਧੀਆ ਜੀ।
ਤੁਹਾਡਾ sandhu badarpuria dairy farm 'ਚ ਸਵਾਗਤ ਹੈ ਜੀ।
ਬਹੁਤ ਬਹੁਤ ਤੁਹਾਡਾ ਵੀ ਸਵਾਗਤ ਵੀਰ ਜੀ ਇੱਥੇ ਪਹੁੰਚਣ ਦਾ।
ਠੀਕ ਹੈ ਜੀ।
ਬਹੁਤ ਧੰਨਵਾਦ ਜੀ।
ਠੀਕ ਹੈ ਜੀ, ਹੋਰ ਸੁਣਾਓ?
ਵਧੀਆ ਵਧੀਆ ਵੀਰ ਜੀ।
ਨਾਮ ਕੀ ਹੈ ਜੀ?
ਨਾਮ ਮੇਰਾ ਮੰਗਾ ਵੀਰ ਜੀ।
ਮੰਗਲ ਸਿੰਘ ਮੰਗਾ ਜੀ।
ਹਾਂਜੀ ਹਾਂਜੀ।
ਤੇ ਪਿੰਡ?
ਪਿੰਡ ਸੁਰਸਿੰਘ।
ਜ਼ਿਲ੍ਹਾ ਤੇ ਤਹਿਸੀਲ?
ਜ਼ਿਲ੍ਹਾ ਅੰਮ੍ਰਿਤਸਰ ਹੈ, ਤਹਿਸੀਲ ਪੱਟੀ ਹੈ।
ਜ਼ਿਲ੍ਹਾ ਤਰਨਤਾਰਨ ਸਾਹਿਬ ਨਹੀਂ ਤੁਹਾਨੂੰ?
ਜ਼ਿਲ੍ਹਾ ਤਰਨਤਾਰਨ ਸਾਹਿਬ, ਸੌਰੀ ਸੌਰੀ।
ਅੱਛਾ ਜੀ, ਤੇ ਤਹਿਸੀਲ ਪੱਟੀ।
ਤਹਿਸੀਲ ਪੱਟੀ।
ਝਬਾਲ ਨਹੀਂ ਲੱਗਦੀ?
ਨਹੀਂ, ਝਬਾਲ ਨਹੀਂ।
ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਆ, ਤੇ ਮੋਬਾਈਲ ਨੰਬਰ?
ਮੋਬਾਈਲ ਨੰਬਰ ਹੈਗਾ 84273 50471।
ਹਾਂ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਅੱਜ ਕਿੰਨੇ ਪਸ਼ੂ ਆਪਣੇ ਕੋਲ?
ਪਸ਼ੂ ਵੀਰ ਜੀ ਚਾਰ ਆ।
ਅੱਛਾ ਜੀ, ਚਾਰ।
ਹਾਂਜੀ ਹਾਂਜੀ। ਇੱਕ ਤੇ ਕੱਟੀ ਆ, ਬਹੁਤ ਜ਼ਿਆਦਾ ਚੰਗੀ ਆ, ਨੀਲੀ ਰਾਵੀ ਦੀ।
ਹਾਂ।
ਹਾਂ, ਇਹਦੀ ਮਾਂ ਥੱਲੇ ਦੁੱਧ ਹੈਗਾ 16 ਕਿਲੋ।
ਠੀਕ ਆ।
ਠੀਕ ਹੈ ਜੀ। ਇੱਕ ਆ ਵੱਛੀ ਆ, ਬਹੁਤ ਜ਼ਿਆਦੀ ਬਰੀਡ ਦੀ, ਬਹੁਤ ਜ਼ਿਆਦੀ ਚੰਗੀ ਆ। ਹਾਂ, ਇਹਦੀ ਮਾਂ ਥੱਲੇ ਦੁੱਧ ਹੈਗਾ 32 33 ਕਿਲੋ।
ਅੱਛਾ, ਇਹ ਵੀ। ਠੀਕ ਹੈ ਜੀ।
ਠੀਕ ਹੈ ਜੀ। ਇਹ 6 ਮਹੀਨਿਆਂ ਦੀ, ਸੱਤਾਂ ਦੀ ਆ ਜੀ।
ਹਾਂ, ਠੀਕ ਆ।
ਹਾਂਜੀ ਹਾਂਜੀ। ਇੱਕ ਸਾਹੀਵਾਲ ਪੱਖ ਦੀ ਵਿੱਚ ਗਾਂ ਆ ਜੀ।
ਬਿਨਾਂ ਬੱਚਾ ਬੱਚਾ ਮਰ ਗਿਆ?
ਹਾਂ ਜੀ, ਬੱਚਾ ਮਰ ਗਿਆ ਜੇ।
ਠੀਕ ਆ।
ਤੇ ਦੁੱਧ ਹੈਗਾ ਜੇ ਇਸ ਟਾਈਮ 9 ਕਿਲੋ ਪੱਕਾ। ਤੇ ਥਣ ਥੁਣ ਬਹੁਤ ਵਧੀਆ ਲੱਗਾ ਮੱਝਾਂ ਵਾਲਾ ਜੀ।
ਇੱਕ ਸੂਈ ਤਾਜੀ।
ਹਾਂਜੀ ਹਾਂਜੀ। ਇੱਕ ਤਾਜੀ ਸੂਈ ਜੀ।
ਗੱਲ ਇੱਥੋਂ ਕਰੀਏ ਸ਼ੁਰੂ ਆਪਾਂ। ਇਹ ਕਿੰਨਵਾਂ ਸੂਆ ਆ ਗਈ ਤੇ ਦੂਜਾ ਤੇ ਸੂਆ ਦੂਜਾ?
ਹਾਂਜੀ ਹਾਂਜੀ। ਹਾਂਜੀ ਹਾਂਜੀ ਵੀਰ ਜੀ, ਸੂਆ ਦੂਜਾ।
ਠੀਕ ਆ। ਨਸਲ ਕੁਆਲਿਟੀ ਕਿਹੜੀ ਆ ਗਈ?
ਨਸਲ ਵੀਰ ਜੀ ਗਰਲੈਂਡੋ ਨਸਲ ਚ ਆਉਂਦੀ ਹੈ ਜੀ ਇਹ।
ਵਾਹ ਜੀ ਵਾਹ, ਗਰਲੈਂਡੋ ਆ ਗਈ ਹਨਾ।
ਹਾਂਜੀ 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 ਹਾਂਜੀ।
ਮੌਕੇ ਦਾ ਦੁੱਧ ਕਿੰਨਾ?
ਮੌਕੇ ਦਾ ਵੀਰ ਜੀ ਦੁੱਧ ਹੈਗਾ ਜੇ 16 ਕਿਲੋ ਵੀਰ ਜੀ, ਹਾਜ਼ਰ ਬਿਲਕੁਲ।
ਵਾਹ ਜੀ ਵਾਹ।
ਹਾਂਜੀ ਹਾਂਜੀ। ਬਿਲਕੁਲ ਵੀਰ ਜੀ, ਦੋ ਡੰਗ ਆਪਣੀ ਵੀਰ ਜੀ, ਕੋਈ ਤਸੱਲਾ ਕਰ ਲੇ।
ਚਵਾਈ ਉਹ ਚਵਾਈ ਕਿੱਦਾਂ ਲੱਗੀ ਇਹਨੂੰ?
ਬਹੁਤ ਜ਼ਿਆਦਾ ਠੰਡੀ ਧੀਰੀ ਹੈ ਜੀ।
ਹਾਂ, ਵਾਹ ਜੀ
ਚਵਾਈ ਬਹੁਤ ਵਧੀਆ ਲੱਗੀ ਹੈ ਜੀ, ਕੋਈ ਗੱਲ ਨਹੀਂ ਵੀਰ ਜੀ।
ਵਾਹ ਜੀ ਵਾਹ, ਇਹ ਤਾਂ ਬਰਫੀ ਲਾਈ ਪਈ ਤੇ ਵਾਕਿਆ ਹੀ।
ਹਾਂ ਹਾਂਜੀ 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 ਹਾਂਜੀ। ਇਹ ਵੀਰ ਜੀ ਚਵਾਈ ਆ, ਚਵਾਈ ਬਹੁਤ ਜ਼ਿਆਦਾ ਚੰਗੀ, ਮੋਗੇ ਵਰਗੀ ਵੀਰ ਜੀ, ਮੋਗੇ ਵਰਗੀ।
ਅੱਛਾ ਜੀ, ਵਾਹ ਜੀ ਵਾਹ, ਕਿਆ ਬਾਤਾਂ ਹੈ।
ਇੱਧਰ ਵੇਖੋ ਜੀ, ਇੱਧਰ ਵੇਖੋ ਜੀ।
ਨਹੀਂ ਵਾਕਿਆ ਹੀ ਚੋਣ ਓਕੇ, ਬਸ ਕਰੋ।
ਹਾਂ ਹਾਂ ਹਾਂ, ਚੋਣ ਬਿਲਕੁਲ ਪੋਲੀ ਰੂ ਵਰਗੀ।
ਹਾਂ ਨਹੀਂ ਵਾਕਈ ਜਿਹੜਾ ਲੈ ਜੂ ਯਾਦ ਕਰੂ।
ਹਾਂਜੀ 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 ਹਾਂ ਹਾਂਜੀ।
ਖੁੱਲ ਗਏ, ਤੋਰਾ ਕਰੀਏ ਚੈੱਕ।
ਲਓ ਲਓ ਵੀਰ ਜੀ ਤੋਰਾ।
ਸੂਆ ਕਿੰਨਵਾਂ ਦੱਸਿਆ ਜੇ?
ਸੂਆ ਵੀਰ ਜੀ ਦੂਜਾ ਆ।
ਠੀਕ ਆ ਜੀ, ਦੂਜਾ ਸੂਆ ਵੈੜ ਤੇ ਤਾਜੀ ਸੂਈ ਆ।
ਹਾਂਜੀ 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 ਹਾਂਜੀ।
ਠੀਕ ਹੈ, ਗਰਲੈਂਡੋ।
ਅੱਜ ਹਾਂਜੀ ਹਾਂਜੀ ਵੀਰ ਜੀ, ਅੱਜ ਚੌਥਾ ਪੰਜਵਾਂ ਦਿਨ ਆ ਸੂਈ ਨੂੰ, ਬੌਲੀ ਬਣਦੀ ਹੈ ਜੀ।
ਵਾਹ ਜੀ ਵਾਹ। ਅੱਛਾ ਜੀ, ਵਾਹ ਜੀ ਵਾਹ।
ਹਾਂਜੀ ਹਾਂਜੀ
ਨਾੜਾਂ ਨੂੜਾਂ ਬੜੀਆਂ ਚਮਕਦੀਆਂ ਬਹਾਨੇ ਦੇ।
ਹਾਂਜੀ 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 ਹਾਂਜੀ।
ਲਓ ਜੀ, ਕਰੋ ਥਣ ਲੇਵਾ ਚੈੱਕ।
ਬਹੁਤ ਜ਼ਿਆਦਾ ਵੀਰ ਜੀ ਚੰਗੀ ਹੈ ਜੀ।
ਤੇ ਵੈੜ ਵੱਡੇ ਢਾਂਚੇ ਦੀ ਆ ਸੱਜਣੋ, ਕੋਈ ਛੋਟਾ ਢਾਂਚਾ ਨਹੀਂ ਆ, ਕਿਉਂਕਿ ਵੱਡੇ ਕੱਦ ਕਾਠ ਦੀ ਆ।
ਹਾਂਜੀ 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 ਹਾਂਜੀ
ਮੋੜ ਲਿਆਓ। ਵਾਹ ਜੀ ਵਾਹ, ਮੋਢੇ ਤੇ ਆਉਂਦੀ ਵੀਰ ਦੇ।
ਹਾਂਜੀ ਹਾਂਜੀ।
ਠੀਕ ਆ ਜੀ,
ਤੇ
ਲੈ।
ਬਾਕੀ ਵੀਰ ਜੀ, ਇਹ ਨਹੀਂ ਗੱਲ ਵੀ ਚਵਾਈ
ਜਿਹੜਾ ਮਰਜ਼ੀ ਆ ਕੇ ਤਸੱਲੀ ਕਰੇ।
ਜਿਹੜਾ ਮਰਜ਼ੀ ਵੀਰ ਜੀ ਆਣ ਕੇ ਤਸੱਲਾ ਕਰਕੇ ਖੜੇ ਵੀਰ ਜੀ।
ਹਾਂ, ਤਸੱਲੀ।
ਤਿੰਨ ਟਾਈਮ ਚੋ ਲੇ ਵੀਰ ਜੀ ਭਾਵੇਂ, ਕੋਈ ਗੱਲ
ਸੱਜਣੋ, ਇਹ ਜਿਹੜੀ ਵੀਰ ਦੀ ਬੋਲੀ ਆ ਨਾ ਸਾਡੀ ਮਾਝੇ ਦੀ, ਇਹ ਆ ਬਹਾਦਰ ਬਾਬਾ ਬਿਧੀ ਚੰਦ ਸਾਹਿਬ ਜੀ ਦਾ ਨਗਰ, ਕਿਉਂਕਿ ਇੱਥੇ ਸੰਤਾਂ ਮਹਾਂਪੁਰਖਾਂ ਨਾਲ ਜੁੜੇ, ਜਿੱਦਾਂ ਫਿਰ ਵਚਨ, ਜਿੱਦਾਂ ਵਿਹਾਰ ਬਣ ਜਾਂਦਾ ਏ ਬੋਲੀ ਦਾ, ਉਸੇ ਹਿਸਾਬ ਨਾਲ ਹੀ ਬੋਲਣਾ ਪੈਂਦਾ। ਜਿਵੇਂ ਵੀਰ ਕਹਿੰਦਾ ਤਸੱਲਾ, ਇਹ ਆ ਥੋੜੇ ਜਿਹੇ ਮਹਾਂਪੁਰਖਾਂ ਸੰਤਾਂ ਵਾਲੇ ਵਚਨ ਕਹਿ ਦਿੰਦੇ ਵਿੱਚੋਂ, ਕਿਉਂਕਿ ਮਹਾਂਪੁਰਖਾਂ ਦਾ, ਸੰਤਾਂ ਦਾ ਪਿੰਡ ਆ, ਇਹ ਕਰਕੇ ਥੋੜੇ ਜਿਹੇ ਆਪੋ ਆਪਣੀ ਬੋਲੀ ਹੋ ਜਾਂਦੀ ਆ।
ਹਾਂਜੀ, ਹਾਂਜੀ। ਬਾਕੀ ਵੀਰ ਜੀ ਨਵਾਈ ਧਵਾਈ।
ਹਾਂ।
ਹਾਂ, ਬਿਲਕੁਲ ਪੈਰਾਂ ਤੱਕ ਭਾਵੇਂ ਨਵਾਈ ਜਾਓ ਜੀ, ਕੋਈ
ਵਾਹ ਜੀ ਵਾਹ, ਵਾਹ ਜੀ ਵਾਹ। ਇਹ ਤੇ ਮੈਂ ਨਾ ਓਕੇ ਰਿਪੋਰਟਾਂ ਦੇ। ਹੁਣ ਆਪਾਂ ਤਾਰੀਫ ਛੱਡ ਕੇ ਇਹਦਾ ਮੁੱਲ ਕਰੀਏ।
ਹਾਂਜੀ, ਹਾਂਜੀ।
ਕਿੰਨਾ ਮੁੱਲ ਕਰਤਾ?
ਮੁੱਲ ਵੀਰ ਜੀ ਇਹਦਾ 64,000 ਰੁਪਈਆ ਜੀ।
ਦੇ ਕਿੰਨੇ ਦਈਏ? ਖੁੱਲਾ ਮਾਣ ਤਾਣ ਕਰ ਦਈਏ ਇੱਕੇ ਰਾਹੀਂ।
ਖੁੱਲਾ ਮਾਣ ਤਾਣ
ਕਰ ਦਈਏ, ਉੱਡਦੀਆਂ ਜਾਣ, ਫੇਰ ਭੈਣ ਭਰਾ ਯਾਦ ਕਰਨ ਕਿ ਠੀਕ ਆ ਬਾਈ, ਮੰਗੇ ਤੋਂ ਲਿਆਉਣੀਆਂ।
ਹਾਂਜੀ, ਹਾਂਜੀ। ਬਹੁਤ ਵੀਰ ਜੀ ਚੰਗੀ ਆ। ਤੇ ਬਾਕੀ ਜੇ ਬਹੁਤੀ ਵੀ ਜ਼ਿਆਦਾ ਤਾਰੀਫ ਕਰੀ ਜਾਈਏ ਜੀ, ਉਹ ਵੀ ਨਹੀਂ ਚੰਗੀ ਹੁੰਦੀ। ਹਾਂ। ਕੋਈ ਆਣ ਕੇ ਭੈਣ ਭਰਾ ਆਪਦੇ ਹਾਂ, ਹਾਂ, ਆਪ ਆਪਦੇ ਮੂੰਹੋਂ ਆਣ ਕੇ ਆਖੇ ਤੇ ਫੇਰ ਸਵਾਦ ਆਉਂਦਾ ਜੀ।
ਆਪ ਕਰੇ, ਆਪਦੇ ਮੂੰਹੋਂ ਵਡਿਆਵੇ। ਕਿੰਨੇ ਦੀ ਦੇ ਦਈਏ?
ਹਾਂਜੀ, ਹਾਂਜੀ। ਵੀਰ ਜੀ, ਲੈਣ ਦੇਣ ਵਾਲਾ ਇੱਕੋ ਮੁੱਲ ਹੀ ਆ।
ਹਾਂ।
3000 ਰੁਪਈਆ ਛੋਟ ਹੋ ਜੂ ਵੀਰ ਜੀ।
ਕਿੰਨੇ ਚੋਂ?
ਬਿਲਕੁਲ ਵੀਰ ਜੀ, ਇੱਕੋ ਲੈਣ ਦੇਣ ਵਾਲਾ ਮੁੱਲ ਹੈਗਾ ਜੇ, ਮੁੱਲ ਹੈਗਾ 58,000 ਰੁਪਈਆ ਦੀ ਐਂਡ ਆ ਜੀ। ਹਾਂ ਨਾ ਜੀ।
ਮੁੱਲ ਆਪਾਂ 64 ਕੀਤਾ ਏ।
ਹਾਂਜੀ, ਹਾਂਜੀ। 58,000 ਦੀ।
6000 ਛੋਟ ਕਰਤੀ ਜੀ।
ਹਾਂਜੀ, ਹਾਂਜੀ, 6000 ਰੁਪਈਆ ਇੱਕੇ ਮੈਂ ਛੋਟ ਕਰਤੀ ਵੀਰ ਜੀ।
1000 ਮੇਰੇ ਵੱਲੋਂ ਕਰ ਦੋ, ਜ਼ਿਆਦਾ ਨਹੀਂ ਤੁਹਾਨੂੰ ਆਂਦੇ। 57 ਦੀ ਦੇ, 57 ਦੀ ਜਾਣ ਦੀ।
ਬਿਲਕੁਲ ਨਹੀਂ, ਬਿਲਕੁਲ।
ਉੱਡਦੀਆਂ ਜਾਣ ਦੇ, ਹਜ਼ਾਰ ਨਾ ਕੁਛ ਨਹੀਂ ਹੁੰਦਾ।
ਨਹੀਂ, ਚਲੋ ਤੁਹਾਡਾ ਹੋਰ ਮਾਣ ਤਾਣ 500 ਹੋਰ ਕਰਦਾ, ਕੋਈ ਗੱਲ ਨਹੀਂ।
500 ਨਾਲ, 500 ਨਾਲ ਕਿਹੜਾ ਊਠ ਤੋਂ ਛਾਣੀ ਲਾਇਆ ਹੌਲਾ ਜਾਂਦਾ।
ਹਾਂਜੀ, ਹਾਂਜੀ।
ਕਰ ਦੇ ਹੁਣ ਜਾਣ ਦੇ, ਮਾਰ ਦੋ ਥਾਪੀ।
ਚਲੋ ਠੀਕ ਹੈ।
ਵੱਜ ਗਈ। ਲਓ ਜੀ, 57,000 ਦੀ ਗਰਲੈਂਡੋ ਦੀ ਥਾਪੀ ਵੱਜ ਗਈ।
ਹਾਂਜੀ, ਹਾਂਜੀ।
ਤੇ ਪੂਰੇ ਮੈਂ ਨਾ ਓਕੇ ਰਿਪੋਰਟਾਂ, ਥਣ ਥੁਣ ਬਹੁਤ ਸੋਹਣਾ ਹੈ ਵਹਿੜ ਦਾ।
ਹਾਂਜੀ, ਹਾਂਜੀ, ਹਾਂਜੀ।
ਤੁਸੀਂ ਵੇਖ ਸਕਦੇ ਜੇ। 16 ਕਿਲੋ ਵੀਰ ਦੁੱਧ ਦੱਸਦਾ ਤੇ 15 ਦੀ ਓਕੇ ਰਿਪੋਰਟ ਆ।
ਮੈਂ ਨਾ ਵੀਰ ਜੀ 16 ਕਿਲੋ ਹੀ ਹੋਊਗਾ।
ਠੀਕ ਆ।
ਇਹ ਨਹੀਂ ਵੀ ਆਣ ਕੇ ਵੀ ਦੱਸਾਂਗੇ ਕੁਝ, ਨਿਕਲੂਗਾ ਕੁਝ।
ਠੀਕ ਆ।
ਹਾਂਜੀ। ਵੀਰ ਜੀ, ਕੋਈ ਰਾਤ ਰਹਿਣਾ ਚਾਹੁੰਦਾ ਹੋਵੇ, ਰਾਤ ਇੱਥੇ ਰਵੇ, ਹੈਂ, ਦਿਨੇ ਚੋ ਲੇ, ਰਾਤ ਚੋ ਲੇ, ਰੋਟੀ ਪਾਣੀ ਦਾ ਆਪਾਂ ਜਿਸ ਤਰ੍ਹਾਂ ਦੀ ਖਾਂਦੇ ਆ, ਉਸ ਤਰ੍ਹਾਂ ਦੀ ਉਹ ਵੀਰ ਨੂੰ ਛਕਾਵਾਂਗੇ।
ਠੀਕ ਆ।
ਹਾਂਜੀ, ਹਾਂਜੀ।
ਨਹੀਂ, ਫੇਰ ਠੀਕ ਆ।
ਹਾਂਜੀ, ਹਾਂਜੀ।
ਆਹ ਕਿੰਨਵਾਂ ਸੂਆ ਆ ਗਈ?
ਆਹ ਵੀਰ ਜੀ ਸੂਆ ਹੈਗਾ ਦੂਜਾ ਜੀ।
ਅੱਛਾ।
ਹਾਂਜੀ, ਬੱਚਾ ਨਾ ਮਰ ਗਿਆ ਜੇ।
ਬੱਚਾ ਮਰ ਗਿਆ?
ਹਾਂਜੀ, ਹਾਂਜੀ, ਬੱਚਾ ਮਰ ਗਿਆ ਜੇ। ਤੇ ਠੰਡੀ ਧੀਰੀ ਇਹ ਵੀ ਵੀਰ ਜੀ ਬਹੁਤ ਜ਼ਿਆਦਾ।
ਸਾਹੀਵਾਲ ਅੰਗ ਕ੍ਰੋਸ ਆ ਗਿਆ ਹਨਾ?
ਹਾਂਜੀ, ਹਾਂਜੀ। ਇਹ ਨਹੀਂ ਕਿ ਹੈਗੀ ਵੀ ਇਹ ਛਾੜ ਮਾਰੂਗੀ ਜਾਂ ਕੋਈ ਗੱਲ ਕਰੂਗੀ, ਨਾ, ਨਾ, ਕੋਈ ਗੱਲ ਨਹੀਂ ਹੈਗੀ ਵੀਰ ਜੀ। ਮੱਝਾਂ ਵਾਲਾ ਥਣ ਲੱਗਾ ਜੀ ਇੱਧਰ ਵੇਖੋ।
ਵਾਹ ਜੀ ਵਾਹ।
ਹਾਂ, ਮੱਝਾਂ ਵਾਲਾ ਥਣ ਲੱਗਾ ਜੀ।
ਦਰਜਨ ਦਾ ਪਸ਼ੂ।
ਹਾਂਜੀ, ਹਾਂਜੀ।
ਤੇ ਸੂਆ ਕਿੰਨਵਾਂ, ਪਹਿਲਾ ਦੂਜਾ?
ਸੂਆ ਵੀਰ ਜੀ ਦੂਜਾ, ਦੂਜਾ।
ਅੱਛਾ ਜੀ।
ਹਾਂਜੀ।
ਲੈ ਆਓ।
ਹਾਂ।
ਲਓ ਜੀ।
ਥਣ ਥੁਣ ਬਹੁਤ ਸਵਾਦੀ ਲੱਗਾ ਵੀਰ ਜੀ।
ਦੂਜਾ ਸੂਆ, ਥਣ ਬਹੁਤ ਸੋਹਣਾ ਵਾਕਈ ਕੰਮ ਦਾ।
ਗੇਂਦੇ ਵਰਗੀ ਆ ਜੀ।
ਹਾਂ, ਪੂਰੀ। ਲਾਇਓ।
ਥਣ ਬਹੁਤ ਸੋਹਣਾ ਵਾਕਈ।
ਉਸ ਤਰ੍ਹਾਂ ਵੀਰ ਜੀ ਕੱਲ੍ਹ ਪਾਉਣ ਦਾ ਵੀਡੀਓ ਇਰਾਦਾ ਸੀ, ਚਲੋ ਆਪਣੇ ਚਾਣਚੱਕ ਅੱਜ ਹੋ ਗਏ ਆ ਮੇਲ। ਤੇ ਬਹੁਤ ਧੰਨਵਾਦ ਤੁਹਾਡਾ।
ਕੋਈ ਗੱਲ ਨਹੀਂ ਜੀ। ਹਾਂਜੀ। ਤੇ ਥਣ ਥੁਣ ਚਵਾਈ ਓਕੇ ਇਹਦੀ ਵੀ, ਤੇ ਦੁੱਧ ਕਿੰਨਾ ਮੌਕੇ ਦਾ?
ਬਿਲਕੁਲ ਓਕੇ, ਬਿਲਕੁਲ ਓਕੇ।
ਮੈਂ ਦੁੱਧ ਕਿੰਨਾ ਜੀ?
ਦੁੱਧ ਵੀਰ ਜੀ ਵਿਖਾਲਾ ਤੇ ਆਪਾਂ ਜੇ ਆਖੀਏ ਤੇ ਵਿਖਾਲਾ ਤੇ 11-12 ਕਿਲੋ ਦਾ ਵਿਖਾਈ ਜਾਂਦੀ ਆ। ਅੱਛਾ। ਤੇ ਬਾਕੀ ਜੇ ਦੁੱਧ ਮਿੰਤੀ ਵਾਲਾ ਠੰਡਾ ਕਰੀਏ ਤੇ ਵੀਰ ਜੀ 9 ਕਿਲੋ ਦੁੱਧ ਹੈਗਾ ਜੀ।
9 ਕਿਲੋ ਹੈਗਾ।
ਹਾਂਜੀ, ਹਾਂਜੀ।
ਤੇ ਦੇ ਕਿੰਨੇ ਦਈਏ?
ਹਾਂਜੀ।
ਮੁੱਲ ਕਿੰਨਾ, ਕਿੰਨੇ ਦੇ ਦਈਏ?
ਮੁੱਲ ਵੀਰ ਜੀ ਕਰਦੇ ਆ 26,000 ਰੁਪਈਆ।
ਅੱਛਾ ਜੀ।
ਹਾਂਜੀ।
ਅੱਛਾ।
ਹਾਂ।
ਕਿੰਨੇ ਡਾ ਦਈਏ?
ਇਹ ਵੀਰ ਜੀ ਬਿਲਕੁਲ ਲੈਣ ਦੇਣ ਵਾਲਾ ਮੁੱਲ ਹੀ ਕੀਤਾ ਜੇ।
ਕਿੰਨੇ, ਕਿੰਨੇ ਇੱਕੇ ਰੱਖ ਛੱਡ ਦਈਏ?
ਵੀਰ ਜੀ 3000 ਰੁਪਏ ਛੋੜ ਕਰ ਦਿੰਦੇ ਆ।
ਤਿੰਨ ਨਾਲ ਕੀ ਬਣਨਾ, ਪਹਿਲੀ ਵੀਡੀਓ ਜ਼ਿਆਦਾ ਕਰੀਏ। ਤਿੰਨ ਹੀ ਹੋਰ ਕਰ ਦਈਏ, ਪੂਰੇ 20 ਦੀ ਕਰ ਦਈਏ।
ਪੂਰੇ 20 ਦੀ ਵੀਰ ਜੀ ਧੱਕਾ ਹੋ ਜਾਣਾ ਜੇ।
ਜਾਣ ਦੋ, ਹੋਰ ਕੀ, ਧੱਕੇ 'ਚ ਧੱਕਾ ਹੀ ਚੱਲਣ ਦਈਏ।
ਚਲੋ ਵੀਰ ਜੀ।
ਪਹਿਲੀ ਵੀਡੀਓ ਉੱਡਦੀਆਂ ਜਾਣ, ਯਾਦ ਕਰਨ ਕਿ ਠੀਕ ਆ ਬਾਈ ਮੰਗੇ ਤੋਂ ਲਿਆਂਦੀਆਂ ਵਹਿੜਾਂ।
ਠੀਕ ਹੈ ਜੀ।
ਹਨਾ?
ਠੀਕ ਹੈ।
ਲਓ ਜੀ, ਥਣ ਵੇਖੋ, ਨੇੜ ਤੋਂ ਕਰ ਲਓ ਸੱਜਣੋ ਚੈੱਕ। ਐ ਮੋਟਾ ਮਟਾਈ ਵਾਲਾ ਥਣ ਆ।
ਐ ਬਿਲਕੁਲ ਮੱਝਾਂ ਦਾ ਥਣ ਲੱਗਾ ਜੇ।
ਵਾਹ ਜੀ ਵਾਹ, ਦੋਵਾਂ ਦੇ ਓਕੇ ਰਿਪੋਰਟਾਂ ਥਣ ਤੇ।
ਤੇ ਹਾਂਜੀ, ਹਾਂਜੀ।
ਵਾਹ ਜੀ ਵਾਹ।
ਤੇ ਬਾਕੀ ਵੀਰ ਜੀ ਇੱਕ ਆਹ ਵੱਛੀ ਆਪਣੇ ਕੋਲ।
ਇਹ ਕਿੰਨੇ ਕੁ ਕੀ ਮਿਲਕ ਰਿਕਾਰਡ ਰਿਹਾ ਜੀ ਮਦਰ ਦਾ?
ਇਹਦੀ ਮਦਰ ਦਾ ਵੀਰ ਜੀ ਹੈਗਾ ਸੀ 26-27 ਕਿਲੋ ਦਾ ਜੀ।
ਅੱਛਾ ਜੀ।
ਹਾਂਜੀ, ਹਾਂਜੀ।
ਤੇ ਵੱਛੀ ਚੰਗੀ ਹੈ, ਖੁੱਲ ਗਏ।
7 ਮਹੀਨੇ ਉਮਰ ਹੈ ਜੀ ਇਹਦੀ।
ਅੱਛਾ।
ਹਾਂਜੀ, ਹਾਂਜੀ।
ਠੀਕ ਹੈ ਜੀ।
ਤੇ ਵੱਛੀ ਬਹੁਤ ਜ਼ਿਆਦਾ ਚੰਗੀ ਜੀ। ਇਹ ਨਹੀਂ ਵੀ ਕੋਈ ਵੀਰ ਜੀ ਨਾਲ ਛਾਂਗ ਛੋਟ ਆ, ਨਾ, ਨਾ, ਬਿਲਕੁਲ ਇੱਧਰ ਵਿਖਾ ਦਿਓ ਵੀਰ।
ਮੈਂ ਵਿਖਾ ਤੇ ਥਣ।
ਹਾਂ, ਥਣ ਬਿਲਕੁਲ ਚਾਰੇ ਥਣ ਲੱਗੇ ਆ।
ਠੀਕ ਹੈ ਜੀ।
ਕੱਲਾ ਕੱਲਾ ਥਣ ਲੱਗਾ ਵਾ। ਹਾਂ।
HF ਤੇ ਜਰਸੀ ਦੇ ਵਿੱਚ ਆ ਗਈ।
ਹਾਂਜੀ, ਹਾਂਜੀ, HF ਤੇ ਜਰਸੀ ਦਾ ਕ੍ਰੋਸ ਹੈ ਵੀਰ ਜੀ।
ਹਾਂ, ਦੋਵੇਂ ਨਸਲਾਂ ਹੀ। ਵਾਹ ਜੀ ਵਾਹ।
ਮੂੰਹ ਮਾਂ ਵੇਖ ਲਓ ਵੀਰ ਜੀ, ਬਹੁਤ ਜ਼ਿਆਦਾ ਪਿਆਰੀ ਆ।
ਬਿਲਕੁਲ ਸਾਫ ਸੁਥਰੀ ਆ।
ਹਾਂ।
ਵੱਛੀ ਸੋਹਣੀ ਆ।
ਹਾਂ, ਵੱਛੀ ਬਿਲਕੁਲ ਸੋਹਣੀ ਆ ਜੀ, ਬਹੁਤ ਜ਼ਿਆਦਾ ਚੰਗੀ ਹੈ ਜੀ। ਹਾਂ, ਵੇਖ ਲਓ ਜੀ।
ਲਾਇਓ।
ਹਾਂ, ਅਜੇ ਬੱਚਿਆਂ ਵਾਲਾ ਲੱਛਣ ਹੈ ਜੀ, ਵੇਖ ਲਓ, ਐ ਬਿਲਕੁਲ ਲੋਲੀ ਪੋਲੀ ਆ।
ਹਾਂ, ਬੱਚਿਆਂ ਕੋ ਭੁੜਕਦੀ ਆ ਨਾ।
ਹਾਂ, ਹਾਂ।
ਵਾਹ ਜੀ ਵਾਹ।
ਬਿਲਕੁਲ, ਬਿਲਕੁਲ ਜੀ।
ਮੋੜ ਲਿਓ। ਵਾਹ ਜੀ ਵਾਹ, ਜਾਤ ਬਰੀਡ ਪੂਰੀ।
ਜਾਤ ਬਰੀਡ ਵੀਰ ਜੀ ਪੂਰੀ।
ਹਨਾ?
ਹਾਂ। ਜਾਤ ਬਰੀਡ ਵੀਰ ਜੀ ਓਕੇ ਆ। ਅਜੇ ਤੇ ਬੱਚਿਆਂ ਦਾ ਲੈ ਲਓ ਵਿਚਾਰੀ ਦੇ ਵੀਰ ਜੀ। ਹਾਂ, ਵੇਖ ਲਓ।
ਲਓ ਜੀ। ਤੇ ਇਹਦੀ ਕੀਮਤ ਕਿੰਨੀ ਕਿਹਾ?
ਇਹ ਕੀਮਤ ਵੀਰ ਜੀ ਲੈਣ ਦੇਣ ਵਾਲੀ ਗੱਲ ਆ ਵੀ 12,000 ਰੁਪਈਆ ਜੀ।
10 ਦੀ ਦੇ ਦਿਓ, ਜਾਣ ਦਿਓ।
ਚਲੋ ਠੀਕ ਹੈ ਜੀ, ਜਾਣ ਦੇਣੇ ਵੀ।
ਜਾਣ ਦਿਓ। ਤੇ ਨੀਲੀ ਦੀ ਕੱਟੀ ਆ ਗਈ।
ਹਾਂਜੀ, ਹਾਂਜੀ, ਨੀਲੀ ਦੀ ਕੱਟੀ ਆ।
ਸਾਰੀਆਂ ਨਿਸ਼ਾਨੀਆਂ ਕਵਰ
ਮੈਂ ਨਾ ਵੇਖੋ ਜੀ, ਲਾਲ ਮਟਕੀ ਆਖਿਆ।
ਹਾਂ, ਹਾਂਜੀ, ਹਾਂਜੀ। ਬਿੱਲੀ ਮਣਕੀ।
ਤੇ ਸਿੰਗੀ ਸੁੰਗੀ ਐ ਬਿਲਕੁਲ ਓਕੇ ਆ।
ਕਿੰਨਾ ਕੁ ਰਿਕਾਰਡ ਰਿਹਾ ਇਹਦੀ ਮਦਰ ਦਾ?
ਮਦਰ ਦਾ ਵੀਰ ਜੀ ਇਹਦਾ ਹੈਗਾ ਜੀ।
ਖਾਨਦਾਨੀ ਚੋਂ?
ਹਾਂਜੀ, ਹਾਂਜੀ, ਬਹੁਤ ਜ਼ਿਆਦਾ ਚੰਗੀ ਆਹ ਵੇਖੋ ਵੀਰ ਜੀ, ਕੱਲਾ ਕੱਲਾ ਥਣ ਲੱਗਾ ਵੀਰ ਜੀ।
ਇੱਧਰ ਨੂੰ ਕਰਿਓ। ਵਾਹ ਜੀ ਵਾਹ, ਵਾਕਈ ਝੋਲੀ ਕਿੰਨੀ ਪੈਂਦੀ ਚੰਗਾ ਦੁੱਧ ਭਰੂਗੀ ਲੱਗਦਾ।
ਝੋਲੀ ਝਾਲੀ ਬਹੁਤ ਜ਼ਿਆਦਾ ਚੰਗੀ ਹੈ ਵੀਰ ਜੀ, ਵੇਖੋ। ਹਾਂਜੀ, ਹਾਂਜੀ।
ਕਿੰਨਾ ਕੁ ਰਿਕਾਰਡ ਰਿਹਾ ਇਹ?
ਰਿਕਾਰਡ ਵੀਰ ਜੀ, ਇਹਦੀ ਮਾਂ ਦਾ ਦੁੱਧ ਹੈਗਾ ਜੇ 16 ਕੁ ਕਿਲੋ।
ਅੱਛਾ ਜੀ।
ਹਾਂਜੀ, ਹਾਂਜੀ।
ਤੋਰਾ ਕਰਾਈਏ ਚੈੱਕ ਇਹਦਾ।
ਲਓ, ਲਓ ਵੀਰ ਜੀ, ਤੋਰਾ ਕਰਾ।
ਵਾਹ ਜੀ ਵਾਹ।
16 ਕਿਲੋ ਰਿਕਾਰਡ ਰਿਹਾ ਮਦਰ ਦਾ।
ਹਾਂਜੀ, ਹਾਂਜੀ। ਦੂਜੇ ਸੂਏ ਆ ਵੀਰ ਜੀ।
ਮੂੰਹੋਂ ਕੀ ਬੋਲਦੀ ਆ?
ਮੂੰਹੋਂ ਵੀਰ ਜੀ ਖੀਰੀ ਬਿਲਕੁਲ ਆ ਜੀ।
ਖੀਰੀ ਅਜੇ?
ਹਾਂਜੀ, ਹਾਂਜੀ।
ਤੋਰਾ ਕਰਾਈਏ ਚੈੱਕ।
ਆਹ ਵੇਖੋ ਵੀਰ ਜੀ, ਇਹ ਨਹੀਂ ਵੀ ਦੱਸਣ ਵਾਲੀਆਂ ਗੱਲਾਂ ਹੀ ਆ।
ਨਹੀਂ, ਚੱਲ ਕੋਈ ਨਹੀਂ।
ਕੱਚੀ ਖੀਰੀ ਆ। ਠੀਕ। ਹਾਂਜੀ, ਹਾਂਜੀ।
ਲੈ ਜਾਓ।
ਹਾਂਜੀ, ਹਾਂਜੀ।
ਖੀਰੀ ਕੱਟੀ, ਹਨਾ?
ਮਾਰਕਿੰਗ ਵੀਰ ਜੀ ਬਹੁਤ ਜ਼ਿਆਦਾ ਪਿਆਰੀ ਆ।
ਹਾਂ, ਪਿੱਠ ਪੂੜਾ ਬਹੁਤ ਸ਼ਾਨਦਾਰ ਆ।
ਹਾਂਜੀ, ਹਾਂਜੀ। ਮਾਰਕਿੰਗ ਲੱਗੀ ਆ ਬਹੁਤ ਜ਼ਿਆਦਾ ਚੰਗੀ।
ਲੈ ਜਾਓ।
ਹਾਂਜੀ।
ਲੈ ਆਓ।
ਹਾਂਜੀ।
ਕੱਟੀ ਚੰਗੀ ਤੇਰੀ, ਹਨਾ?
ਮਾਰਕਿੰਗ ਵੀਰ ਜੀ ਬਹੁਤ ਪਿਆਰੀ।
ਪੂਰੀ ਬਰੀਡ ਚ ਆ।
ਹਾਂਜੀ, ਹਾਂਜੀ।
ਨਸਲ ਬਰੀਡ ਵਾਲੀ ਆ। ਬੰਦ ਹੋ ਜੀ।
ਬੰਦ ਨਹੀਂ।
ਬੰਦ। ਵਾਹ ਜੀ। ਤੇ ਇਹ ਕਿੰਨੇ ਦੇ ਦੇਣੀ ਆਪਾਂ?
ਇਹ ਵੀਰ ਜੀ, ਜਿੱਦਣ ਮੈਂਹ ਬਣਦੀ ਆ, ਉਦੋਂ ਤੇ ਹੈਗੀ ਆ ਇਹ 1.5 ਲੱਖ ਰੁਪਏ ਤੋਂ ਘੱਟ ਨਹੀਂ ਮੈਂਹ ਬਣਨੀ ਵੀਰ ਜੀ।
ਹਾਂ, ਹਾਂ, ਹਾਂ।
ਹਾਂਜੀ, ਹੈਂ?
ਹਾਂ।
ਤੇ ਬਾਹਰ ਫਿਰਦੇ ਰਹਿੰਦੇ ਆ ਤੇ ਵੇਹਨੇ ਆ ਵੀ ਮਾਲ ਦਾ ਬਹੁਤ ਜ਼ਿਆਦਾ ਮੁੱਲ ਆ। ਤੇ ਬਾਕੀ ਕੱਟੀ ਬੜੀ ਚੰਗੀ ਜੀ।
ਹੁਣ ਕਿੰਨੇ ਦੇ ਦਈਏ? ਹੁਣ ਕਿੰਨੇ ਦੇ ਦਈਏ ਆਪਾਂ?
ਹੈਂ?
ਹੁਣ ਕਿੰਨੇ ਦੇ ਦਈਏ?
ਇੱਕੋ ਗੱਲ ਵੀਰ ਜੀ।
ਹਾਂ।
37,000 ਰੁਪਏ ਦੇ ਦੇ ਵੀਰ ਜੀ।
ਹੋਰ ਨਹੀਂ, ਥੋੜਾ ਮਾਣ ਕਰੀਏ।
ਮਾਣ ਤਾਣ ਵੀਰ ਜੀ 2000 ਰੁਪਏ ਕਰ ਦਾਂਗੇ ਵੀਰ ਜੀ, 35,000 ਦੀ ਦੇ ਦਈਏ।
32 ਦੀ ਦੇ ਦਈਏ।
32 ਦੀ ਵੀਰ ਜੀ ਨਹੀਂ ਤੇ।
ਦੇ ਦਈਏ।
ਨਹੀਂ ਜੀ, ਬੜੇ ਲਾਡਾਂ ਪਿਆਰਾਂ ਨਾਲ ਪਾਲੀ ਜੇ।
ਪਿਆਰ ਕਰਨਗੇ ਜਿਹੜਾ ਕਰੂ, ਉਹਨੂੰ ਕਹਿ ਦਾਂਗੇ ਪਿਆਰ ਕਰੂਗਾ ਤੇ।
ਹਾਂ।
ਜਿਹੜਾ ਲੈ ਜਾਊ ਉਹ ਵੀ ਪਿਆਰ
ਉਹ ਤਾਂ ਗੱਲ ਤੁਹਾਡੀ ਮੰਨਦੇ ਆ। ਹਾਂ। ਬਾਕੀ ਕੱਟੀ ਬੜੀ ਚੰਗੀ ਆ ਜੀ।
ਮੰਨਦੇ, ਚਲ ਜਾਣ ਦੋ 32।
ਮਾਰਕਿੰਗ ਬਹੁਤ ਜ਼ਿਆਦਾ ਪਿਆਰੀ ਆ।
ਜਾਣ ਦੋ, ਕੁਛ ਨਹੀਂ ਹੁੰਦਾ।
ਚਲੋ ਵੀਰ ਜੀ, ਹੋਰ ਹਜ਼ਾਰ ਛੋੜ ਕਰਨਾ, ਹੋਰ ਕੀ।
ਕਿੰਨੇ ਚੋਂ?
ਹਾਂਜੀ।
ਕਿੰਨੇ ਚੋਂ? 32 ਚੋਂ?
32,000 ਚੋਂ।
31 ਦੀ?
31,000 ਦੀ ਦੇ ਦਈਏ।
ਲਾਸਟ?
ਲਾਸਟ ਵੀਰ ਜੀ।
ਚਲੋ ਠੀਕ ਹੈ।
ਹਾਂਜੀ।
ਠੀਕ ਹੈ। ਹੈਂ?
ਹਾਂਜੀ।
30 ਦੀ ਦੇ ਦਾਂਗੇ।
ਨਹੀਂ, 30 ਦੀ ਵੀਰ ਜੀ ਨਹੀਂ, ਧੱਕਾ ਹੋ ਜਾਣਾ।
ਹੈਂ?
ਹਾਂ, ਧੱਕਾ ਹੋ ਜਾਣਾ।
ਦੇ ਦਾਂਗੇ, ਹੋ ਗਿਆ, ਮਾਰ ਦੋ ਥਾਪੀ, ਜਾਣ ਦੋ 30।
ਨਹੀਂ, ਨਹੀਂ।
ਜਾਣ ਦੋ, ਮਾਰ ਦੇ ਥਾਪੀ।
ਨਹੀਂ, ਆ ਗੋਲੂ ਨੇ ਪਾਲੀ ਜੇ, ਬੜੇ ਲਾਡਾਂ ਪਿਆਰਾਂ ਨਾਲ ਪਾਲੀ।
ਗੋਲੂ ਵਰਗੀ ਆ ਨਿਰੀ ਗੋਲ ਮਟੋਲ ਜੀ, ਹਨਾ?
ਹਾਂਜੀ, ਹਾਂਜੀ।
ਵਾਹ ਜੀ ਵਾਹ।
ਹਾਂ।
ਸੱਜਣੋ, ਇਹੋ ਪਸ਼ੂ ਖਰੀਦਦਾਰੀ ਆਪਣੀ ਕਰਿਓ।
ਹਾਂ।
ਨਰਖ ਪਰਖ ਤਸੱਲੀ ਕਰਕੇ ਲੈ ਜਾਓ।
ਹਾਂ, ਦੋ ਪੱਠਾਂ ਵੀਰ ਜੀ ਆਪਣੇ ਕੋਲ।
ਪੱਠਾਂ ਵੀ ਵੇਚਣੀਆਂ?
ਹਾਂਜੀ, ਹਾਂਜੀ।
ਵਿਖਾਓ ਕਿਹੜੀਆਂ।
ਪੱਠਾਂ ਵੀਰ ਜੀ ਬਹੁਤ ਜ਼ਿਆਦੀਆਂ ਬਰੀਡ ਦੀਆਂ ਜੀ।
ਅੱਛਾ ਜੀ।
ਹਾਂਜੀ, ਹਾਂਜੀ। ਇਹ ਪੱਠਾਂ ਹੋਈਆਂ ਜੀ।
ਆਹ ਕਿੰਨੇ ਚਿਰ ਦੀ ਆ?
ਇਹ ਵੀਰ ਜੀ ਹੋ ਗਈ ਆ 7-8 ਮਹੀਨੇ ਦੀ।
ਅੱਛਾ, ਬਣੀ ਬੁਣੀ ਗਾਂ ਨਹੀਂ?
ਨਹੀਂ, ਨਹੀਂ, ਅਜੇ ਨਹੀਂ ਵੀਰ ਜੀ, ਅਜੇ ਤੇ ਬਿਲਕੁਲ।
ਅੱਛਾ, ਆਹ ਵੀ ਓਦਾਂ
ਜੀ। ਇਹ ਤੇ ਪੱਠਾਂ ਬਹੁਤ ਜ਼ਿਆਦੀਆਂ ਵੱਡੀਆਂ ਬਣਨ ਵਾਲੀਆਂ ਜੀ।
ਠੀਕ ਹੈ ਜੀ। ਇਹ ਕਿੰਨੇ ਦੀ ਦੇ ਦਾਂਗੇ?
ਪੱਠਾਂ ਜੀ? ਪੱਠਾਂ ਵੀਰ ਜੀ, ਜੇ ਤੇ ਕੋਈ ਇੱਕੇ ਮਾਂ ਦੀਆਂ ਹੈਗੀਆਂ ਜੇ, ਜੇ ਕੋਈ ਜੋੜੀ ਇਕੱਠੀ ਲੈਂਦਾ ਫਿਰ ਤਾਂ ਬਹੁਤ ਜ਼ਿਆਦਾ ਚੰਗੀ ਗੱਲ ਹੈ ਜੀ।
ਕਿੰਨੇ ਕਿੰਨੇ ਦੇ ਦਾਂਗੇ ਆਪਾਂ? ਕੱਲੀ ਕੱਲੀ ਦੇਣੀ ਹੋਵੇ ਜਾਂ ਇਕੱਠੀ ਮੁੱਲ ਦੱਸ ਦਿਓ।
ਤੇ ਜੇ ਵੀਰ ਜੀ ਇਕੱਠੀਆਂ ਲਊਗਾ ਕੋਈ ਤੇ ਇਕੱਠੀਆਂ ਦੇ ਦਾਂਗੇ 42,000 ਦੀਆਂ।
ਅੱਛਾ।
ਹਾਂਜੀ, ਹਾਂਜੀ।
40, 20-20 ਹਜ਼ਾਰ ਦੀ।
ਹਾਂਜੀ, ਹਾਂਜੀ।
ਇਹ ਨਸਲ ਕਿਹੜੀ ਆ ਗਈ?
ਪਿਓਰ ਬੀਟਲ ਆ ਵੀਰ ਜੀ।
ਹੈਂ?
ਨੱਕ ਨਕੌੜਾ ਵੇਖ ਲਓ, ਸਿੰਗੀ ਵੇਖ ਲਓ, ਐ ਬਦਾਮ ਵਰਗੀ ਸਿੰਗੀ ਬਿਲਕੁਲ।
ਅੱਛਾ ਜੀ।
ਹੈਂ? ਇਹਨਾਂ ਐਡੀਆਂ ਨੇ ਬੱਕਰੀਆਂ ਬਣਨਾ ਜੀ।
ਅੱਛਾ ਜੀ।
ਹਾਂਜੀ, ਹਾਂਜੀ।
ਵੱਡੀਆਂ।
ਵੱਡੀਆਂ ਬੱਕਰੀਆਂ।
ਪਿਓਰ ਬੀਟਲ ਆ।
ਪਿਓਰ ਬੀਟਲ ਵੀਰ ਜੀ, ਕੰਨ ਕੁੰਨ ਵੇਖ ਲਓ।
ਠੀਕ ਹੈ।
ਪਿਓਰ ਬੀਟਲ ਦੇ ਵਿੱਚ ਜੀ। ਹਾਂਜੀ, ਹਾਂਜੀ। ਉਹ ਵੀ
ਤੇ ਜੇ ਵੱਖੋ ਵੱਖਰੀ ਲਊ ਫਿਰ ਕਿੰਨੇ ਕਿੰਨੇ ਦੇ ਦਾਂਗੇ?
ਹਾਂਜੀ।
ਕੱਲੀ ਕੱਲੀ।
ਆਹ ਵੀਰ ਜੀ, ਇੱਕ ਦਿਨ ਬੱਕਰਾ ਵਿੱਚ ਫਿਰਦਾ ਸੀਗਾ ਆਪਣਾ, ਤੇ ਉਹਨੇ ਮਤਲਬ ਕ੍ਰਾਸ ਮੈਂ ਤਾਂ ਅਜੇ ਨਹੀਂ ਕਰਾਉਣਾ ਚਾਹੁੰਦਾ ਕਿਉਂਕਿ ਕੂਲੀ ਜ਼ਿਆਦੀ ਆ, ਪਰ ਮੇਰੇ ਹਿਸਾਬ ਨਾਲ ਇਹ ਕ੍ਰਾਸ ਹੋ ਗਈ ਆ ਉਹਦੇ ਕੋਲੋਂ।
ਅੱਛਾ।
ਹਾਂਜੀ, ਹਾਂਜੀ।
ਇਹ ਕਿੰਨੇ ਦੀ?
ਉਹੀ ਵੀਰ ਜੀ, ਮੁੱਲ ਇੱਕੋ ਹੀ ਆ, ਸੇਮ ਹੀ ਆ।
20-20 ਦੀ ਦੇ ਦਾਂਗੇ।
20-20 ਦੀ ਦੇ ਦਾਂਗੇ ਵੀਰ ਜੀ ਕੋਈ।
ਜਿਹੜੀ ਮਰਜ਼ੀ ਕੋਈ ਲੈ ਜਾਏ, 20-20 ਦੀ ਸੱਜਣੋ ਮਿਲ ਜਾਣਗੇ। ਇਹ ਪਸ਼ੂ ਆ, ਖਰੀਦਦਾਰੀ ਨਾਲ ਸੰਪਰਕ ਕਰਕੇ ਲੈ ਕੇ ਜਾਇਓ। ਸਤਿ ਸ਼੍ਰੀ ਅਕਾਲ।
ਬਾਕੀ ਬਹੁਤ।